ਕੁਝ ਲੋਕ ਦੁਕਾਨਦਾਰ ਜਾਂ ਕੁਝ ਟੇਬਲ ਫੜੀਆਂ ਲਾ ਕੇ ਨਕਲੀ ਘਿਓ ਲਿਫਾਫਿਆਂ ਦੇ ਵਿੱਚ ਪਾ ਕੇ, ਖੁੱਲਾ ਘਿਓ ਇੱਕ ਛੋਟੇ ਛੋਟੇ ਪੋਲੀਥੀਨ ਦੇ ਲਿਫਾਫਿਆਂ 'ਚ ਪਾ ਕੇ, ਪੋਲੀਥੀਨ 'ਚ ਪਾ ਕੇ ਉਹ ਪੁੜੀ ਜੀ ਬਣਾ ਕੇ ਪੋਲੀਥੀਨ ਦੀ ਤੇ ਉਹ ਵਿਕਰੀ ਕਰ ਜਾਂਦੇ ਆ। ਉਹਨਾਂ ਗਰੀਲਾ ਜੋ ਗਰੀਲਾ ਪ੍ਰਣਾਲੀ ਬਣਾ ਲਈ ਆ ਵੀ ਮਤਲਬ ਪੰਜ ਮਿੰਟ ਆਉਂਦੇ ਆ ਤੇ ਮੁੜ ਕੇ ਫੇਰ ਲੋਪ ਹੋ ਜਾਂਦੇ ਆ। ਅਸੀਂ ਲਿਫਾਫੇ ਤੇ ਡੱਬੀਆਂ ਤੇ ਪਾਊਚਾਂ ਨੂੰ ਗਿਣ ਕੇ ਅਸੀਂ ਮਹਿਸੂਸ ਕਰਦੇ ਆ ਵੀ ਅਸੀਂ ਪਝੱਤਰ ਪਰਸੈਂਟ ਜਿਹੜਾ ਹੈਗਾ ਆ ਉਹ ਅਸੀਂ ਸਹੀ ਸ਼ੁੱਧ ਦੇਸੀ ਘਿਓ ਕਰ ਚੁੱਕੇ ਆ। ਬਾਬਾ ਜੀ ਕਿਰਪਾ ਕਰਨ, ਇਹਨਾਂ ਦੁਕਾਨਦਾਰਾਂ ਨੂੰ ਸਮੱਤ ਬਖਸ਼ਿਸ਼ ਕਰਨ ਕਰਕੇ ਇਹਦੇ ਨਾਲ ਜਦੋਂ ਸੰਗਤ ਨੂੰ ਹੀ ਸੁਚੇਤ ਕਰ ਦਿੱਤਾ, ਜੇ ਕਿਸੇ ਨੇ ਰੱਖਿਆ ਵੀ ਹੋਇਆ ਤਾਂ ਵੀ ਨਹੀਂ ਲੈਣਾ ਕਿਸੇ ਨੇ, ਇਹ ਮਤਲਬ ਬਿਲਕੁਲ ਉਹਨਾਂ ਬੇਕਾਰ ਹੋ ਜਾਊਗਾ। ਸੰਗਤ ਨੂੰ ਹੀ ਸੁਚੇਤ ਕਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਜਿੱਥੇ ਚੁਪਹਿਰਾ ਸਾਹਿਬ ਕੱਟਣ ਵਾਸਤੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੁੰਦੀ ਹੈ, ਉੱਥੇ ਹੀ ਬੀਤੇ ਦਿਨਾਂ ਤੋਂ ਕੁਝ ਲੰਬੇ ਸਮੇਂ ਤੋਂ ਗੱਲ ਕਰ ਲਈਏ ਤਾਂ ਜ਼ਰੂਰ ਸ਼੍ਰੋਮਣੀ ਕਮੇਟੀ ਵੱਲੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਕਹਿ ਸਕਦੇ ਹਾਂ ਕਿ ਮੈਨੇਜਮੈਂਟ ਵੱਲੋਂ ਜਿਹੜੀ ਇੱਕ ਆਵਾਜ਼ ਚੱਕੀ ਗਈ ਹੈ, ਕਿਉਂਕਿ ਦੇਸੀ ਘਿਓ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੀ ਅਲਰਟ ਤੇ ਸੀਗਾ, ਕਿਉਂਕਿ ਜਿੱਥੇ ਕਿ ਵੱਡੇ ਪੱਧਰ ਤੇ ਸੰਗਤ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ, ਉੱਥੇ ਹੀ ਸੰਗਤਾਂ ਵੱਲੋਂ ਜਿਹੜਾ ਮਹਾਰਾਜ ਜੀ ਦੀ ਜੋਤ ਦੇ ਵਿੱਚ ਜਿਹੜਾ ਦੇਸੀ ਘਿਓ ਦੀ ਸੇਵਾ ਕੀਤੀ ਜਾਂਦੀ ਹੈ, ਤਾਂ ਉਹ ਦੇਸੀ ਘਿਓ ਜਿਹੜਾ ਨਕਲੀ ਦੀ ਜਿਹੜੀ ਇੱਕ ਗੱਲ ਆਖੀ ਗਈ ਸੀ, ਤਾਂ ਹੁਣ ਸੰਗਤਾਂ ਨੂੰ ਜਾਗਰੂਕ ਕਰਨ ਵਾਸਤੇ ਦੇਖ ਸਕਦੇ ਹੋ ਕਿ ਇੱਕ ਬੋਰਡ ਬਣਵਾ ਕੇ ਤਾਂ ਦੋ ਸੇਵਾਦਾਰਾਂ ਦੀ ਡਿਊਟੀ ਲਗਾ ਕੇ ਤਾਂ ਸੰਗਤ ਨੂੰ, ਸਾਧ ਸੰਗਤ ਨੂੰ ਅਪੀਲ ਕੀਤੀ ਗਈ ਹੈ ਕਿ ਨਕਲੀ ਘਿਓ ਵੇਚਣ ਵਾਲਿਆਂ ਤੋਂ ਸਾਵਧਾਨ। ਤਾਂ ਫੋਟੋਆਂ ਨਾਲ ਲਗਾਈਆਂ ਗਈਆਂ, ਜਿਹੜੇ ਪੈਕੇਟ 'ਚ ਘਿਓ ਵੇਚਦੇ ਨੇ ਉਹ ਨਹੀਂ ਲੈਣਾ, ਜਾਂ ਪਲੇਨ ਡੱਬੇ 'ਚ ਘਿਓ ਵੇਚਦੇ ਨੇ ਉਹ ਨਹੀਂ ਲੈਣਾ, ਤਾਂ ਜਿਹੜਾ ਕੰਪਨੀ ਦੇ ਕੰਪਨੀ ਦਾ ਘਿਓ ਹੈ ਉਹ ਘਿਓ ਦੀ ਵਰਤੋਂ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਆ। ਤਾਂ ਇਸ ਤਰ੍ਹਾਂ ਦਾ ਜਿਹੜਾ ਮਾਈਕ ਹੈ ਉਹ ਨਾਲ ਇਹਨਾਂ ਨੂੰ ਦਿੱਤਾ ਗਿਆ, ਤਾਂ ਇਹ ਮਾਈਕ ਨੂੰ ਔਨ ਕਰਕੇ ਇੱਥੋਂ ਜਿਹੜੀ ਆ ਅਪੀਲ ਵੀ ਕੀਤੀ ਜਾਂਦੀ ਹੈ ਸੰਗਤਾਂ ਨੂੰ ਕਿ ਸੰਗਤ ਜਿਹੜੀ ਹੈ ਉਹ ਇਹ ਚੀਜ਼ਾਂ ਦਾ ਧਿਆਨ ਰੱਖ ਕੇ ਜਿਹੜਾ ਘਿਓ ਜਿਹੜਾ ਉਸਦੀ ਖਰੀਦ ਕਰਨ। ਤਾਂ ਇਹ ਤੁਸੀਂ ਵੇਖ ਸਕਦੇ ਹੋ। ਤਾਂ ਉੱਥੇ ਸਾਡੇ ਨਾਲ ਜਿਹੜੇ ਸ਼ਹੀਦਾਂ ਸਾਹਿਬ ਦੇ ਜੋ ਮੈਨੇਜਰ ਸਾਹਿਬਾਨ ਹੈਗੇ ਨੇ ਉਹ ਵੀ ਮੌਜੂਦ ਹੈਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਮੈਨੇਜਰ ਸਾਹਿਬ, ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੇਜਰ ਸਾਹਿਬ, ਬੜਾ ਇੱਕ ਨਵੇਕਲਾ ਪ੍ਰਯਾਸ ਕਹਿ ਸਕਦੇ ਹਾਂ, ਕਿਉਂਕਿ ਇਸ ਦੀ ਲੋੜ ਵੀ ਹੈਗੀ ਸੀਗੀ, ਜਿੰਨੀ ਮਿਕਸਿੰਗ ਜਿਹੜੀ ਹੋ ਰਹੀ ਆ, ਤਾਂ ਗੁਰੂ ਸਾਹਿਬ ਜੀ ਦੇ ਕਹਿ ਸਕਦੇ ਜਦੋਂ ਮੱਥਾ ਟੇਕਣ ਸੰਗਤ ਜਾਂਦੀ ਸੀਗੀ ਤਾਂ ਲੋਕ ਜਿਹੜੇ ਦੁਕਾਨਦਾਰ ਹੈਗੇ ਨਕਲੀ ਘਿਓ ਦੀ ਜਿਹੜੀ ਆ ਉਹ ਵਰਤੋਂ ਕਰਦੇ, ਭੋਲੀ ਭਾਲੀ ਸੰਗਤ ਦੇ ਜਿਹੜੀ ਆ ਕਹਿ ਸਕਦੇ ਮਨਾਂ ਦੇ ਨਾਲ, ਸ਼ਰਧਾ ਦੇ ਨਾਲ ਖੇਡਦੇ ਸੀਗੇ।
ਤੇ ਅਕਸ਼ੇ ਜੀ ਇਸ ਤਰ੍ਹਾਂ ਆ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆਪ ਜੀ ਨੂੰ ਪਤਾ ਹੈ, ਆਪ ਜੀ ਲੋਕਲ ਜੋ ਐਤਵਾਰ ਦੇ ਦਿਹਾੜੇ ਦੇ ਉੱਤੇ ਸੰਗਤ ਬਹੁਤ ਵੱਡੀ ਆਮਦ ਦੇ ਵਿੱਚ ਆਉਂਦੀ ਆ।
ਕੁਝ ਲੋਕ ਦੁਕਾਨਦਾਰ ਜਾਂ ਕੁਝ ਟੇਬਲ ਫੜੀਆਂ ਲਾ ਕੇ ਨਕਲੀ ਘਿਓ ਲਿਫਾਫਿਆਂ ਦੇ ਵਿੱਚ ਪਾ ਕੇ, ਖੁੱਲਾ ਘਿਓ ਇੱਕ ਛੋਟੇ ਛੋਟੇ ਪੋਲੀਥੀਨ ਦੇ ਲਿਫਾਫਿਆਂ 'ਚ ਪਾ ਕੇ, ਪੋਲੀਥੀਨ 'ਚ ਪਾ ਕੇ ਉਹ ਪੁੜੀ ਜੀ ਬਣਾ ਕੇ ਪੋਲੀਥੀਨ ਦੀ ਤੇ ਉਹ ਵਿਕਰੀ ਕਰ ਜਾਂਦੇ ਆ। ਹੁਣ ਇਸ ਤਰ੍ਹਾਂ ਹੋ ਗਿਆ ਵੀ ਉਹਨਾਂ ਗਰੀਲਾ ਜੋ ਗਰੀਲਾ ਪ੍ਰਣਾਲੀ ਬਣਾ ਲਈ ਆ ਵੀ ਮਤਲਬ ਪੰਜ ਕੁ ਮਿੰਟ ਆਉਂਦੇ ਆ ਤੇ ਮੁੜ ਕੇ ਫੇਰ ਲੋਪ ਹੋ ਜਾਂਦੇ ਆ। ਤੇ ਪਿਛਲੇ ਦਿਨਾਂ 'ਚ ਤੁਸੀਂ ਸਾਰੇ ਮੀਡੀਆ ਨੇ ਬੜਾ ਸਹਿਯੋਗ ਦਿੱਤਾ ਆ ਤੇ ਉਹਦੇ ਨਾਲ ਕੀ ਹੋਇਆ ਵੀ ਆਪਾਂ ਪਝੱਤਰ ਪਰਸੈਂਟ ਆਪਾਂ ਘਿਓ ਨਕਲੀ ਬੰਦ ਕਰਨ 'ਚ ਕਾਮਯਾਬ ਹੋ ਗਏ ਆ। ਜਿਹੜਾ ਪੱਚੀ ਪਰਸੈਂਟ ਰਹਿ ਗਿਆ ਆ, ਉਹਦੇ ਸਬੰਧ ਦੇ ਵਿੱਚ ਸੰਗਤਾਂ ਨੂੰ ਸੁਚੇਤ ਕਰਨ ਵਾਸਤੇ ਆਪਾਂ ਸਟੈਂਡੀ ਫਲੈਕਸਾਂ ਬਣਾ ਕੇ ਵੱਖ-ਵੱਖ ਢੁਕਵੀਆਂ ਜਗ੍ਹਾ ਤੇ ਲਾ ਕੇ, ਨਾਲ ਕੁਝ ਸਟੈਂਡੀਆਂ ਮੂਵੇਬਲ, ਜਿਸ ਤਰ੍ਹਾਂ ਮੇਰੇ ਮੁਲਾਜ਼ਮ ਨੇ ਸਟੈਂਡੀ ਫੜੀ ਆ, ਨਾਲ ਸਪੀਕਰ ਅਨਾਉਂਸਰ, ਇਸ ਤਰ੍ਹਾਂ ਦੇ ਦੋ ਮੁਲਾਜ਼ਮ ਨੇ ਡਿਊਟੀ ਲਾਈ ਆ ਵੀ ਚਾਟੀਵਿੰਡ ਚੌਂਕ ਤੋਂ ਸੁਲਤਾਨਵਿੰਡ ਚੌਂਕ ਤੀਕਰ, ਸੁਲਤਾਨਵਿੰਡ ਚੌਂਕ ਤੋਂ ਚਾਟੀਵਿੰਡ ਤੀਕਰ, ਵੀ ਸੰਗਤ ਪੜ੍ਹ ਕੇ, ਜਿਹੜਾ ਪੜ੍ਹ ਨਹੀਂ ਸਕਦਾ ਉਹਨੂੰ ਇੰਡੀਕੇਸ਼ਨ ਦਿੱਤੇ ਆ, ਇੰਡੀਕੇਸ਼ਨਾਂ ਦਿੱਤੀਆਂ ਨੇ ਉੱਤੇ ਬਣਾ ਕੇ ਵੀ ਮਤਲਬ ਜਿਹੜਾ ਜਾਲੀ ਆ ਉਹਦੇ ਤੇ ਕ੍ਰਾਸ ਦਾ ਨਿਸ਼ਾਨ ਲਾਇਆ ਆ, ਜਿਹੜਾ ਸਹੀ ਆ ਬ੍ਰਾਂਡਡ ਆ ਉਹਨੂੰ ਬ੍ਰਾਂਡਡ ਲਿਖ ਕੇ ਅਸੀਂ ਸਹੀ ਮਾਰੀ ਹੋਈ ਆ। ਉਹ ਇਹ ਵਾਸਤੇ ਵੀ ਜਿਹੜਾ ਸੰਗਤ ਪੜ੍ਹ ਸਕਦੀ ਆ ਉਹ ਪੜ੍ਹ ਲਵੇ ਪੰਜਾਬੀ ਚ ਨਾਲ ਲਿਖਿਆ, ਜਿਹੜਾ ਨਹੀਂ ਤਾਂ ਇੰਡੀਕੇਸ਼ਨ ਸਮਝ ਜਾਵੇ। ਅਸੀਂ ਸੰਗਤ ਨੂੰ ਸੁਚੇਤ ਕਰਨ ਵਾਸਤੇ ਸਾਡਾ ਉਪਰਾਲਾ ਆ। ਸਾਨੂੰ ਇਹ ਆ ਵੀ ਆਉਣ ਵਾਲੇ ਮਾਨਯੋਗ ਪ੍ਰਧਾਨ ਸਾਹਿਬ ਜੀ ਸ਼੍ਰੋਮਣੀ ਕਮੇਟੀ ਨੇ ਵੀ ਸਪੈਸ਼ਲ ਹੁਕਮ ਕੀਤਾ ਸੀ ਵੀ ਇਹਨੂੰ ਘੱਟ, ਜਤਿੰਦਰਪਾਲ ਸਿੰਘ ਜੀ, ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਜਾਲੀ ਘਿਓ ਨੂੰ ਰੋਕਿਆ ਜਾਵੇ। ਜਿਹਦੇ ਨਾਲ ਕੀ ਹੁੰਦਾ ਆ ਵੀ ਜਿਸ ਤਰ੍ਹਾਂ ਜਾਲੀ ਘਿਓ ਜੋਤ ਦੇ ਵਿੱਚ ਪਾ ਜਾਂਦੀ ਸੰਗਤ, ਉਹਦੇ ਕਿਤੇ ਨਾ ਕਿਤੇ ਵਰਤੋਂ ਕਰਦੇ ਆ, ਚਾਹੇ ਲੰਗਰ 'ਚ ਜਾਂ ਕਿਤੇ ਖਾਣ ਪੀਣ ਦੀਆਂ ਵਸਤਾਂ ਬਣਦੀਆਂ ਨੇ, ਕਿਉਂਕਿ ਉਹਦੇ ਕੀ ਹੁੰਦਾ ਆ ਵੀ ਸਹੀ ਘਿਓ ਦੇ ਵਿੱਚ ਮਿਕਸ ਹੋ ਜਾਂਦਾ ਸਾਰਾ ਇਹ, ਤੇ ਕੋਈ ਸੰਗਤ ਨੂੰ ਸਿਹਤ ਦਾ ਨੁਕਸਾਨ ਨਾ ਹੋਵੇ। ਮੈਂ ਦੁਕਾਨ ਵੀਰਾਂ ਦੁਕਾਨਦਾਰ ਵੀਰਾਂ ਨੂੰ ਇਹੋ ਬੇਨਤੀ ਕਰਦਾ ਵੀ ਤੁਸੀਂ ਸਾਰੇ ਜਾਣੇ ਬਾਬਾ ਜੀ ਦੇ ਸ਼ਰਧਾਲੂ ਜੋ, ਤੁਹਾਡੇ ਮੀਡੀਆ ਦੇ ਜ਼ਰੀਏ ਵੀ ਜੇ ਕੋਈ ਤੁਹਾਡੇ ਸਾਹਮਣੇ ਵੀ ਆਉਂਦਾ ਆ ਜਾਂ ਆਪ ਜੀ ਵੀ ਖੁੱਲਾ ਘਿਓ ਪੋਲੀਥੀਨ ਦੇ ਵਿੱਚ ਵੇਚਦੇ ਜੋ, ਕਿਰਪਾ ਕਰਕੇ ਇਹਨੂੰ ਬੰਦ ਕਰ ਦਿੱਤਾ ਜਾਵੇ। ਪਰ ਬੰਦ ਕਰਕੇ ਤੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਇਹਦੇ ਨਾਲ ਤੁਸੀਂ ਥੋੜੇ ਜਿਹੇ ਨਿੱਜੀ ਸਵਾਰਥ ਨੂੰ ਹੱਲ ਕਰਨ ਵਾਸਤੇ ਥੋੜੇ ਜਿਹੇ ਪੈਸਿਆਂ ਦੇ ਕਰਕੇ ਆਪਣੇ ਕਰਮ ਬੁਰੇ ਨਾ ਬਣਾਓ ਜਾਲੀ ਘਿਓ ਵੇਚ ਕੇ। ਸਾਨੂੰ ਆਸ ਆ ਵੀ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਸੌ ਚੋਂ ਸੌ ਪਰਸੈਂਟ ਸ਼ੁੱਧ ਦੇਸੀ ਘਿਓ ਬਾਬਾ ਜੀ ਦੀ ਜੋਤ 'ਚ ਤੇ ਲੰਗਰ ਵਾਸਤੇ ਆਇਆ ਕਰੂਗਾ। ਅਸੀਂ ਸੰਗਤ ਨੂੰ ਸੁਚੇਤ ਕਰ ਦੇਵਾਂਗੇ।
ਮੈਨੇਜਰ ਸਾਹਿਬ, ਕਾਫੀ ਇਹ ਮੰਦਭਾਗੀ ਗੱਲ ਵੀ ਕਹਿ ਸਕਦੇ, ਕਿਉਂਕਿ ਦੇਸ਼ ਦੁਨੀਆ ਭਰ ਤੋਂ ਜਿਹੜੀ ਸੰਗਤ ਜਿਹੜੀ ਆ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੁੰਦੀ ਹੈ, ਲੇਕਿਨ ਜਿੱਥੇ ਕਿ ਦੁਕਾਨਦਾਰ ਇੱਥੇ ਆਪਣੀ, ਕਿਉਂਕਿ ਇਹ ਵੀ ਇਹਨਾਂ ਦੀ ਇੱਕ ਸੇਵਾ ਕਹਿ ਸਕਦੇ ਹਾਂ, ਗੁਰੂ ਘਰ ਦੇ ਬਾਹਰ ਦੁਕਾਨਾਂ ਨੇ, ਤਾਂ ਉਹਨਾਂ ਨੂੰ ਵੀ ਆਪਣੀ ਇੱਕ ਫਰਜ਼ ਸਮਝਣਾ ਚਾਹੀਦਾ, ਕਿਉਂਕਿ ਜਦੋਂ ਕੋਈ ਸੰਗਤ ਆਉਂਦੀ ਆ ਉਹਨਾਂ ਨੂੰ ਬਿਲਕੁਲ ਸਹੀ ਗਾਈਡ ਕੀਤਾ ਜਾਵੇ, ਅਗਰ ਘਿਓ ਨਕਲੀ ਆ ਤਾਂ ਉਸ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇੱਕ ਆਸਥਾ ਦੇ ਨਾਲ ਜੁੜਿਆ ਮਾਮਲਾ ਹੈਗਾ, ਤਾਂ ਲੱਗਦਾ ਕਿ ਉਹਨਾਂ ਨੂੰ ਵੀ ਆਪਣੇ ਪੱਧਰ ਦੇ ਉੱਤੇ ਜਿਹੜੀ ਇਹਦੀ ਆਵਾਜ਼ ਚੱਕਣੀ ਚਾਹੀਦੀ ਹੈ।
ਅਕਸ਼ੇ ਜੀ, ਮੈਂ ਤੇ ਪਿਛਲੇ ਸਮੇਂ ਵੀ ਦੁਕਾਨਦਾਰ ਵੀਰਾਂ ਨੂੰ, ਵੇਖੋ ਬਾਬਾ ਜੀ ਦੇ ਗੁਰੂ ਦੇ ਘਰ ਦੇ ਗੁਰੂ ਘਰ ਲਾਗੇ ਕਿਸੇ ਦੀ ਰਿਹਾਇਸ਼ ਹੋਣੀ, ਕਿਸੇ ਦੀ ਦੁਕਾਨ ਹੋਣੀ, ਇਹ ਵੱਡੇ ਭਾਗ ਹੁੰਦੇ ਆ, ਜਿੱਥੋਂ ਰੋਜ਼ਾਨਾ ਸੰਗਤ ਦੂਰੋਂ, ਬਹੁਤ ਦੂਰੋਂ ਦੂਰੋਂ ਆਣ ਕੇ ਬਾਬਾ ਜੀ ਦੇ ਦਰਸ਼ਨ ਕਰਦੀ ਆ। ਜਿਹਦੀ ਨੇੜੇ ਰਿਹਾਇਸ਼ ਹੋਵੇ ਬਾਬਾ ਜੀ ਦੇ ਘਰ ਦੇ ਜਾਂ ਦੁਕਾਨ ਹੋਵੇ, ਰੋਜ਼ਾਨਾ ਹੀ ਦਰਸ਼ਨ ਕਰਦਾ ਬਾਬਾ ਜੀ ਦੇ, ਵੱਡੇ ਭਾਗ ਹੁੰਦੇ ਆ। ਇਹ ਕਰਕੇ ਬੇਨਤੀ ਇਹ ਆ ਵੀ ਇਹਨਾਂ ਨੂੰ ਅੱਗੇ ਮੈਂ ਬਾਰ-ਬਾਰ ਬਾਰ-ਬਾਰ ਪਿਛਲੇ ਪੰਜ ਮਹੀਨਿਆਂ ਤੋਂ ਬੇਨਤੀ ਕਰਨ ਡਿਆ ਵੀ ਇਹ ਦੇਸੀ ਘਿਓ ਜਿਹੜਾ ਹੈਗਾ ਆ, ਆਪਾਂ ਜਾਲੀ ਨਾ ਵਿਕਰੀ ਕਰੀਏ, ਨਾ ਵਿਕਰੀ ਕਰੀਏ। ਚਲੋ ਹੁਣ ਵੀ ਬੇਨਤੀ ਕਰਦੇ, ਸਾਡੇ ਭਰਾ ਨੇ, ਬਾਬਾ ਜੀ ਦੇ ਸ਼ਰਧਾਲੂ ਨੇ, ਉਹਨਾਂ ਨੂੰ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਅੱਗੇ ਵੀ ਬੇਨਤੀ ਕੀਤੀ, ਹੁਣ ਵੀ ਕਰਦਾ ਵੀ ਆਪਾਂ ਨਕਲੀ ਦੇਸੀ ਘਿਓ ਵੇਚਣਾ ਬੰਦ ਕਰੀਏ। ਤਕਰੀਬਨ ਮੈਨੂੰ ਉਹਨਾਂ ਨੇ ਮੇਰੀ ਬੇਨਤੀ ਪ੍ਰਵਾਨ ਵੀ ਕੀਤੀ ਆ, ਪਝੱਤਰ ਪਰਸੈਂਟ ਜਿਹੜਾ ਹੈਗਾ ਆ ਨਕਲੀ ਘਿਓ ਬੰਦ ਹੋ ਚੁੱਕਾ ਆ। ਪੱਚੀ ਪਰਸੈਂਟ ਕਿਉਂਕਿ ਸਾਨੂੰ ਜਦੋਂ ਜੋਤ ਦੇ ਉੱਤੇ ਘਿਓ ਚੜ੍ਹਦਾ ਨਾ ਜੀ, ਉੱਥੋਂ ਸਾਨੂੰ ਡੱਬੀਆਂ ਤੋਂ ਪਾਊਚਾਂ ਤੋਂ ਪਤਾ ਲੱਗਦਾ ਆ ਵੀ ਸਾਰੇ ਜੇ ਪਾਊਚ ਆਉਣ ਡਾ ਬਣ, ਡੱਬੀਆਂ ਆਉਣ ਡਾ ਬਣ, ਤੇ ਉਹਦੇ ਨਾਲ ਕੀ ਹੁੰਦਾ ਵੀ ਉਹ ਫਿਰ ਜਦੋਂ ਲਿਫਾਫਾ ਘਟ ਜਾਂਦਾ ਨਾ ਖੁੱਲੇ ਘਿਓ ਵਾਲਾ, ਤੇ ਸਾਨੂੰ ਅਸੈਸਮੈਂਟ ਹੋ ਜਾਂਦੀ ਵੀ ਕਿੰਨੇ ਕੁ ਪਰਸੈਂਟ ਹੋ ਰਿਹਾ। ਅਸੀਂ ਲਿਫਾਫੇ ਤੇ ਡੱਬੀਆਂ ਦੇ ਪਾਊਚਾਂ ਨੂੰ ਗਿਣ ਕੇ ਅਸੀਂ ਮਹਿਸੂਸ ਕਰਦੇ ਹਾਂ ਵੀ ਅਸੀਂ ਪਝੱਤਰ ਪਰਸੈਂਟ ਜਿਹੜਾ ਹੈਗਾ ਆ ਉਹ ਅਸੀਂ ਸਹੀ ਸ਼ੁੱਧ ਦੇਸੀ ਘਿਓ ਕਰ ਚੁੱਕੇ ਹਾਂ। ਬਾਬਾ ਜੀ ਕਿਰਪਾ ਕਰਨ, ਇਹਨਾਂ ਦੁਕਾਨਦਾਰਾਂ ਨੂੰ ਸਮੱਤ ਬਖਸ਼ਿਸ਼ ਕਰਨ, ਇਹ ਵੀ ਜਿਹੜਾ ਮਾੜੀ ਮੋਟੀ ਲੀਕੇਜ ਹੈਗੀ ਆ ਇਹ ਵੀ ਬੰਦ ਹੋ ਜੇ।
ਜੀ ਮੈਨੇਜਰ ਸਾਹਿਬ, ਲਾਸਟ ਸਵਾਲ ਹੈ ਕਿ ਜਿਹੜੇ ਹੁਣ ਸੇਵਾਦਾਰ ਹੈ ਇਸੇ ਤਰ੍ਹਾਂ ਦੇ ਨਾਲ ਸੇਵਾ ਨਿਭਾਉਣਗੇ ਗੁਰੂ ਘਰ ਦੇ ਬਾਹਰ ਜਿਹੜਾ ਚੌਂਕ ਤੱਕ ਜਿਹੜੀ ਹੈ ਸੇਵਾ ਇਹਨਾਂ ਵੱਲੋਂ ਹਰ ਰੋਜ਼ਾਨਾ ਨਿਭਾਈ ਜਾਏਗੀ?
ਹਾਂਜੀ, ਇਹ ਅਕਸ਼ੇ ਜੀ, ਇਹਨਾਂ ਦੀਆਂ ਨਾ ਇਹ ਅੱਜ ਤੇ ਸਾਡੇ ਕੋਲ ਕੁਝ ਦਸ ਕੁ ਫਲੈਕਸੀਆਂ ਆਈਆਂ ਨੇ ਬਣ ਕੇ, ਜਲਦੀ ਜਲਦੀ ਤਿਆਰ ਕਰਾਈਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਤਕਰੀਬਨ ਪੈਂਤੀ ਚਾਲੀ ਜਾਂ ਪੰਜਾਹ ਤੀਕਰ ਫਲੈਕਸਾਂ ਲਵਾਈਆਂ ਜਾਣਗੀਆਂ। ਇਹ ਜਿਹੜੇ ਦੋ ਮੇਰੇ ਮੁਲਾਜ਼ਮ ਆ ਮੂਵੇਬਲ, ਇਹ ਬਿਲਕੁਲ ਸੰਗਤ ਨੂੰ ਇਸ ਤਰ੍ਹਾਂ ਕਰਿਆ ਕਰਨਗੇ, ਵਿੱਚ ਸਟੈਂਡੀ ਲੈ ਕੇ ਚੱਲਿਆ ਫਿਰਿਆ ਕਰਨਗੇ। ਨਾਲ ਇਹਨਾਂ ਨੂੰ ਸਪੀਕਰ ਦਿੱਤਾ ਗਿਆ ਆ, ਉਹਦੇ 'ਚ ਰਿਕਾਰਡਿੰਗ ਦਿੱਤੀ ਗਈ ਆ। ਉਹ ਇਹੋ ਹੀ ਕਹਿ ਰਹੀ ਆ ਵੀ ਮਤਲਬ ਆਪ ਜਾਲੀ ਘਿਓ ਕੁਝ ਵੇਚਣ ਵਾਲਿਆਂ ਤੋਂ ਸੁਚੇਤ ਰਹੋ, ਕਿਉਂਕਿ ਹੁਣ ਸਥਿਰ ਨਹੀਂ ਗਾ ਜਾਲੀ ਘਿਓ ਵੇਚਣਾ ਕੋਈ ਵੀ, ਉਹ ਬਹੁਤ ਘੱਟ ਨੇ। ਜਿਹੜਾ ਆਉਂਦਾ ਇੱਕ ਮਿੰਟ 'ਚ ਵੇਚ ਕੇ ਸਕੂਟਰ ਤੇ ਜਾਂ ਮੋਟਰਸਾਈਕਲ ਉਸੇ ਵੇਲੇ ਭਜਾ ਕੇ ਲੈ ਜਾਂਦਾ, ਜਦੋਂ ਅਸੀਂ ਕਵਰ ਕਰਨ ਦੀ ਉਹਨੂੰ ਕੋਸ਼ਿਸ਼ ਕਰਦੇ ਹਾਂ। ਇਹ ਕਰਕੇ ਇਹਦੇ ਨਾਲ ਜਦੋਂ ਸੰਗਤ ਨੂੰ ਹੀ ਸੁਚੇਤ ਕਰ ਦਿੱਤਾ, ਜੇ ਕਿਸੇ ਨੇ ਰੱਖਿਆ ਵੀ ਹੋਇਆ ਤਾਂ ਵੀ ਨਹੀਂ ਲੈਣਾ ਕਿਸੇ ਨੇ, ਇਹ ਮਤਲਬ ਬਿਲਕੁਲ ਉਹਨਾਂ ਬੇਕਾਰ ਹੋ ਜਾਊਗਾ। ਸੰਗਤ ਨੂੰ ਹੀ ਸੁਚੇਤ ਕਰ ਦੇਣਾ, ਬਾਬਾ ਜੀ ਦੀ ਸੰਗਤ ਨੂੰ। ਅਸੀਂ ਸਾਨੂੰ ਪੂਰੀ ਆਸ ਆ ਬਾਬਾ ਜੀ ਤੇ, ਅਸੀਂ ਆਪਣੇ ਜਿਹੜਾ ਮਿਸ਼ਨ ਹੈ 'ਚ ਸਫਲ ਹੋ ਜਾਵਾਂਗੇ।
ਜੀ ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਹੁਣ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਜਿਹੜੇ ਮੈਨੇਜਮੈਂਟ ਹੈਗੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੁਲਾਜ਼ਮ ਹੈਗੇ ਨੇ, ਉਹਨਾਂ ਵੱਲੋਂ ਸੰਗਤਾਂ ਨੂੰ ਜੋ ਕਹਿ ਸਕਦੇ ਹਾਂ ਕਿ ਇਸ ਚੀਜ਼ ਵੱਲ ਧਿਆਨ ਦੇਣ ਲਈ ਜ਼ਰੂਰ ਆਖਿਆ ਗਿਆ ਕਿ ਇੱਥੇ ਜਿਹੜਾ ਖਾਸ ਤੌਰ ਤੇ ਧਿਆਨ ਦਿੱਤਾ ਜਾਵੇ, ਨਕਲੀ ਘਿਓ ਦੀ ਵਿਕਰੀ ਹੋ ਰਹੀ ਸੀ ਉਸ ਨੂੰ ਜਿਹੜਾ ਬੰਦ ਕੀਤਾ ਜਾਵੇ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੀ ਭੋਲੀ ਭਾਲੀ ਸੰਗਤ ਦੇਸ਼ ਵਿਦੇਸ਼ ਤੋਂ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚਦੀ ਹੈ, ਤਾਂ ਉਹਨਾਂ ਦੇ ਭਾਵਨਾਵਾਂ ਦੇ ਨਾਲ ਜਿਹੜਾ ਖਿਲਵਾੜ ਨਾ ਕੀਤਾ ਜਾਵੇ, ਤਾਂ ਜੋ ਇਹ ਦੇਸੀ ਘਿਓ ਦੀ ਜਿਹੜੀ ਆ ਵਰਤੋਂ ਵੀ ਇੱਕ ਬੰਦ ਹੋਵੇ ਤੇ ਦੂਜੇ ਤਰਫਾ ਸੰਗਤ ਨੂੰ ਵੀ ਪਤਾ ਲੱਗ ਸਕੇ ਕਿ ਜਿਹੜਾ ਅਸਲੀ ਘਿਓ ਆ ਉਸ ਦੀ ਜਿਹੜੀ ਕਹਿ ਸਕਦੇ ਆ ਕਿ ਅੰਦਰ ਜਿੱਦਾਂ ਜਿਸ ਤਰ੍ਹਾਂ ਦੇ ਨਾਲ ਆਪਣੀ ਭਾਵਨਾਵਾਂ ਦੇ ਨਾਲ ਸੰਗਤ ਅੰਦਰ ਘਿਓ ਲੈ ਕੇ ਜਾਂਦੀਆਂ ਨੇ, ਜੋਤ ਦੇ ਉੱਤੇ ਚੜਾਉਂਦੀਆਂ ਨੇ, ਤਾਂ ਇੱਕ ਵਧੀਆ ਤਰੀਕੇ ਦੇ ਨਾਲ ਅਸਲੀ ਘਿਓ ਜਿਹੜਾ ਉਹਨਾਂ ਵੱਲੋਂ ਜਿਹੜੀ ਉਸ ਦੀ ਵਰਤੋਂ ਕੀਤੀ ਜਾਵੇ। ਕੈਮਰਾਮੈਨ ਸਦੀਕ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।
ਨਾਨਕ ਉਤਮ ਨਾ ਕੋਏ
ਰਾਤੀ ਰੁਕੀ ਕੀਤੀ ਵਾਰ
ਔਰ ਪਾਣੀ ਦੀ ਮਾਤਾ
ਜਿਸੇ ਧਰਤੀ ਠਾਕੁਰ ਕੀ ਧਰਮਸਾਲ
ਤੇ ਜੀਵ ਕੇ ਰੰਗ
ਕੇ ਨਾਮ ਨੇ ਗਣੰਤ ਧਰਮ
ਕਰਮੀ ਕਰਮੀ ਹੋਏ ਗਿਆਨ ਖਾਨਾ ਸੋ ਕਰਮ
ਜਿਸੇ ਬਾਪ ਪਾਣੀ ਰਹਿ ਸੰਤਰ ਜਿਸੇ ਵਰਮੈ ਘਾਸ ਘੜੀਆ ਹੈ ਜਿਸੇ ਕਰਮ ਭੂਮੀ ਮੇਰ ਕੇਤੇ ਜਿਸੇ ਇੰਦਰ ਚੰਦ ਸੂਰ ਕੇਤੇ ਜਿਸੇ ਸੀਤਲ ਬੁੱਧ ਨਾਥ ਕੇਤੇ ਜਿਸੇ ਦੇਵ ਜਿਸਿਆ ਖਾਣੀ ਕੇਤਿਆ ਬਾਣੀ ਜਿਸੇ ਸਿੱਧੀ ਸੇਵਾ ਕੇਤੇ
ਇਹਦੇ ਕਾਨ ਮਹੇ ਦੋ ਬ੍ਰਹਮ ਕੇ ਵੇ ਇਹਦੇ ਰੂਪ ਦੇ ਇਹਦੇ ਮੰਡਲ ਦੇ ਇਹਦੇ ਦੇਵੀ ਦੇ ਸਮੁੰਦਰ ਇਹਦੇ ਪਾਤ ਨਰਿੰਦਰ ਨਾਨਕ ਅੰਤਰਾਂਤ
ਗਿਆਨ ਖੰਡ ਮਹਿ ਗਿਆਨ ਪਛਾਤ
ਉਹ ਦੋ ਚਾਰ ਸੰਗਤਾਂ ਨੂੰ, ਬੀਬੀਆਂ ਨੂੰ ਨਾ ਇੱਧਰ ਇਹ ਵੀ ਸ਼ੋਰ
ਅਨੂਪ
ਤਾਕੀਆਂ ਗੱਲਾਂ ਕਥਿਆ ਨਾ ਜਾਹੇ
ਏਕੋ ਕਹੇ ਪਿਛੇ ਪਛਤਾਏ
ਪਿਛੈ ਘੜੀਐ ਸੁਰਤ ਮਤ ਮਨ ਮੂਰਤ
ਵਾਈਡ ਐਂਗਲ ਹੀ ਲਈ ਸਾਰਾ।
ਤੇ ਘੜੀਏ ਸਦਾ ਕੀ ਸੁਤ
ਕਰਮ ਖੰਡ ਪਹਾ ਮਨਜ਼ੂਰ
ਮੈਂ ਰਾਮ ਰਹਿਆ ਭਰਪੂਰ
ਪਿਛੈ ਸੀਤੋ ਸੀਤਾ ਮਹਿਮਾ ਮਾਹੇ ਸਾ ਕਲੋ
ਤਾਂ ਕੇ ਰੂਪ ਕਰੈ ਖੜਨ ਸੱਚਾ ਮਨ ਹੋਏ
ਸੱਚ ਖੰਡ ਵਸੈ ਨਿਰੰਕਾਰ
ਕਰ ਕਰ ਵੇਖ ਏਕੋ ਕਹੇ ਤਾਂ ਅੰਤਰਾਂਤ
ਪਿਛੈ ਲੋ ਲੋ ਆਕਾਰ
ਜੇ ਜੇ ਹੁਕਮ ਦੇਵੇ ਤਿਵਕਾਰ
ਲੇਖਾ ਵਿਚਾ ਕਰ ਵਿਚਾਰ
ਨਾਨਕ ਕਥਨਾ ਕਰਨਾ ਸਾਥ
ਸਤ ਪਹਾੜਾ ਤੀਰੇ ਸੁਨਿਆ
ਕਾਰਨ ਮਧ ਵੇਦ ਹਥਿਆਰ
ਮੋਖ ਨਾ ਕੰਤਾ ਦਾ
ਮੋ ਨਜ਼ਰ ਕਰਮ ਤਿਨਕਾਰ।
ਨਾਨਕ ਨਗਰੀ ਨਦਰ ਨਿਹਾਲ ਸਲੋ।
ਬਲਵੀਰ ਕੌਰ ਆ ਜੀ।
ਕਿੱਥੋਂ ਆਉਂਦੇ ਹੋ ਜੀ?
ਅਸੀਂ ਹਰਾਜ ਪਿੰਡ ਤੋਂ ਨੇ ਜੀ।
ਤਾਂ ਘਿਓ ਨੂੰ ਲੈ ਕੇ ਇੱਥੇ ਜਾਗਰੂਕ ਕੀਤਾ ਜਾ ਰਿਹਾ, ਤੁਸੀਂ ਘਿਓ ਘਰੋਂ ਹੀ ਲੈ ਕੇ ਆਉਂਦੇ?
ਹਾਂਜੀ, ਅਸੀਂ ਘਰੋਂ ਲੈ ਕੇ ਆਉਂਦੇ ਜੀ।
ਕਿੰਨੀ ਕੁ ਮਾੜੀ ਗੱਲ ਹੈ ਕਿ ਜਿਹੜੇ ਦੁਕਾਨਦਾਰ ਇੱਥੇ ਨਕਲੀ ਘਿਓ ਵੇਚਦੇ ਨੇ?
ਇਹ ਜੀ ਫਿਰ ਸਾਨੂੰ ਦੱਸਿਆ ਗਿਆ ਵੀ ਇਹ ਲੈ ਕੇ ਲਾਇਆ ਮਾੜਾ ਘਿਓ ਦਿੰਦੇ ਆ, ਅਸੀਂ ਇਸ ਕਰਕੇ ਘਰੋਂ ਲਿਆਉਂਦੇ ਬਣਾ ਕੇ ਜੀ।
ਘਰੋਂ ਹੀ ਲੈ ਕੇ ਆਉਂਦੇ?
ਹਾਂਜੀ, ਅਸੀਂ ਘਰੋਂ ਲਿਆਉਂਦੇ ਬਣਾ ਕੇ ਜੀ।